ਕਾਂਗਰਸ ਨੇ ਰਹਿੰਦੇ ਉਮੀਦਵਾਰਾਂ ਦੇ ਨਾਵਾਂ ਦਾ ਵੀ ਐਲਾਨ ਕਰ ਦਿੱਤਾ ਹੈ। Punjab ਦੇ ਵਿੱਚ ਉਹਨਾਂ ਨੇ ਆਪਣੇ ਦਿੱਗਜ ਚਿਹਰੇ ਉਤਾਰੇ ਨੇ। ਖਾਸ ਕਰਕੇ ਲੁਧਿਆਣਾ ਹੌਟ ਸੀਟ ਬਣ ਜਾਏਗੀ ਇਸ ਲਈ ਕਿਉਂਕਿ ਇੱਥੋਂ Punjab ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਖੁਦ ਚੋਣ ਪਿੜ ਦੇ ਵਿੱਚ ਨਿਤਰੇ ਨੇ, ਟੱਕਰ ਦੇਣਗੇ ਆਪਣੇ ਪੁਰਾਣੇ ਸਾਥੀ ਰਵਨੀਤ ਸਿੰਘ ਬਿੱਟੂ ਨੂੰ। ਰਵਨੀਤ ਸਿੰਘ ਬਿੱਟੂ ਇੱਥੋਂ ਦੋ ਵਾਰ ਦੇ ਐਮਪੀ ਨੇ, ਪਹਿਲਾਂ ਕਾਂਗਰਸੀ ਸਨ, ਉਹਨਾਂ ਦਾ ਪੂਰਾ ਪਰਿਵਾਰ ਕਾਂਗਰਸੀ ਰਿਹਾ ਤੇ ਹੁਣ ਉਹ ਬੀਜੇਪੀ ਚਲੇ ਗਏ ਨੇ, ਪਰ ਉਹਨਾਂ ਦੇ ਸਾਹਮਣੇ ਕਾਂਗਰਸ ਨੇ ਵੱਡਾ ਦਾਅ ਖੇਡਿਆ, ਪ੍ਰਧਾਨ ਨੂੰ ਹੀ ਚੋਣ ਪਿੜ ਦੇ ਵਿੱਚ ਉਤਾਰ ਦਿੱਤਾ ਹੈ। ਤੇ ਅਗਲੀ ਸੀਟ ਹੈ ਖਡੂਰ ਸਾਹਿਬ, ਇਹ ਵੀ ਮਹੱਤਵਪੂਰਨ ਸੀਟ ਹੈ। ਇੱਥੋਂ ਆਜ਼ਾਦ ਲੜ ਰਹੇ ਨੇ ਅੰਮ੍ਰਿਤਪਾਲ ਸਿੰਘ, ਤਾਂ ਉਹਨਾਂ ਦੇ ਸਾਹਮਣੇ ਨਿਤਾਰੇ ਨੇ ਕੁਲਬੀਰ ਸਿੰਘ ਜੀਰਾ, ਇੱਥੋਂ ਅਕਾਲੀ ਦਲ ਦੇ ਨੇ ਵਿਰਸਾ ਸਿੰਘ ਵਲਟੋਹਾ ਤੇ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਆਮ ਆਦਮੀ ਪਾਰਟੀ ਵੱਲੋਂ ਲੜ ਰਹੇ ਨੇ। ਇਸ ਦੇ ਇਲਾਵਾ ਅਨੰਦਪੁਰ ਸਾਹਿਬ ਸੀਟ ਤੋਂ ਨੇ ਵਿਜੇ ਇੰਦਰ ਸਿੰਗਲਾ, ਜੋ ਸਾਬਕਾ ਮੰਤਰੀ ਰਹੇ ਨੇ, ਉਹਨਾਂ ਨੂੰ ਚੋਣ ਪਿੜ ਦੇ ਵਿੱਚ ਉਤਾਰਿਆ ਗਿਆ ਹੈ। ਤੇ ਇਹ ਜਿਹੜੀਆਂ ਅਹਿਮ ਸੀਟਾਂ ਨੇ, ਇੱਥੋਂ ਜਿਹੜੇ ਦਿੱਗਜ ਚਿਹਰੇ ਨੇ ਕਾਂਗਰਸ ਨੇ ਉਤਾਰੇ ਨੇ। ਜਿਹੜੀਆਂ 4 ਸੀਟਾਂ ਤੋਂ ਜਿਹੜੇ ਨਾਵਾਂ ਦਾ ਐਲਾਨ ਕੀਤਾ ਗਿਆ, ਗੁਰਦਾਸਪੁਰ ਤੋਂ ਸਾਬਕਾ ਡਿਪਟੀ ਸੀਐਮ ਨੇ ਜਿਹੜੇ ਸੁਖਜਿੰਦਰ ਸਿੰਘ ਰੰਧਾਵਾ, ਉਹ ਚੋਣ ਲੜਨਗੇ। ਇਹ ਵੀ ਅਹਿਮ ਸੀਟ ਬਣੀ ਹੋਈ ਹੈ ਕਿਉਂਕਿ ਗੁਰਦਾਸਪੁਰ ਹਮੇਸ਼ਾ ਬੀਜੇਪੀ ਦਾ ਗੜ੍ਹ ਮੰਨਿਆ ਜਾਂਦਾ ਹੈ। ਉੱਥੋਂ ਜਿਹੜੇ ਬੀਜੇਪੀ ਦੇ ਜ਼ਿਆਦਾਤਰ ਉਮੀਦਵਾਰ ਜਿੱਤੇ ਨੇ, ਵਿਨੋਦ ਖੰਨਾ ਹੋਣ ਜਾਂ ਫਿਰ ਹੋਰ ਜਿਹੜੇ ਲੀਡਰ ਨੇ, ਉੱਥੇ ਚੰਗਾ ਦਬਦਬਾ ਰੱਖਦੇ ਨੇ। ਪਰ ਇਸ ਵਾਰ ਬੀਜੇਪੀ ਦੇ ਕਿਲੇ ਨੂੰ ਢਾਹ ਲਾਉਣ ਦੇ ਲਈ ਕਾਂਗਰਸ ਨੇ ਸੁਖਜਿੰਦਰ ਸਿੰਘ ਰੰਧਾਵਾ ਨੂੰ ਉਤਾਰਿਆ। ਤੇ ਇਹ ਜਿਹੜੀਆਂ 4 ਅਹਿਮ ਸੀਟਾਂ ਨੇ ਜਿੱਥੋਂ ਨਾਵਾਂ ਦਾ ਜਿਹੜਾ ਐਲਾਨ ਹੋ ਗਿਆ, ਲੰਬਾ ਮੰਥਨ ਕੀਤਾ ਗਿਆ ਤੇ ਹੁਣ ਜਿਹੜੇ ਪ੍ਰਧਾਨ ਨੇ ਉਹ ਲੁਧਿਆਣਾ ਤੋਂ ਚੋਣ ਲੜਨਗੇ, ਸਾਬਕਾ ਡਿਪਟੀ ਸੀਐਮ ਨੇ ਸੁਖਜਿੰਦਰ ਸਿੰਘ ਰੰਧਾਵਾ ਉਹ ਗੁਰਦਾਸਪੁਰ ਤੋਂ ਚੋਣ ਲੜਨਗੇ, ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ ਜੋ ਸਾਬਕਾ ਐਮਐਲਏ ਰਹੇ ਨੇ ਉਹ ਚੋਣ ਲੜਨਗੇ।